ਆ ਤਾਂ ਮੈਂ ਇੱਕ ਮਿੰਟ, ਇੱਕ ਮਿੰਟ ਮੇਰੀ ਗੱਲ ਸੁਣੋ। ਇੱਕ ਤਾਂ ਦੋ ਲੱਖ ਮੈਂ ਹੁਣੀ ਫੜਾ ਰਿਹਾ।
ਸੇਵਾ ਦਾ ਜਿਹੜਾ ਰੁਪਈਆ ਕਿਸੇ ਨਾਲ ਖਾਣਾ ਉਹ ਜ਼ਹਿਰ ਆ, ਕੋਹੜ ਆ। ਇਹ ਰੁਪਈਆ ਖਾ ਕੇ ਉਸ ਬੰਦੇ ਦਾ ਐਂਡ ਮਾੜਾ ਨਿਕਲਣਾ।
ਦੋ ਲੱਖ ਮੈਂ ਹੁਣੀ ਫੜਾ ਰਿਹਾ। ਡੀਜ਼ਲ ਚਾਹੀਦਾ ਦੋ ਹਜ਼ਾਰ ਲੀਟਰ, ਤਿੰਨ ਹਜ਼ਾਰ ਲੀਟਰ, ਚਾਰ ਹਜ਼ਾਰ ਲੀਟਰ, ਤੁਸੀਂ ਦੱਸ ਦਿਓ ਸ਼ਰਨਜੀਤ ਨੂੰ ਕੱਲ ਮੈਂ ਨਾਲ ਦੇ ਨਾਲ ਭੇਜ ਦੂੰ।
ਬੂਥਗੜ੍ਹ ਦੇ ਰੈਂਪ ਤੇ ਖੜ ਕੇ ਜੋ ਵੀ ਭੇਟਾ ਦਿੱਤੀ ਸਾਨੂੰ ਦੋ ਲੱਖ ਰੁਪਈਆ ਚਾਰ ਹਜ਼ਾਰ ਲੀਟਰ ਤੇਲ ਦੇ ਗਏ। ਉੱਥੇ ਕਲੋਨੀ ਦੇ ਸਰਪੰਚ ਸਾਹਿਬ ਜਿਹੜੇ ਮੌਜੂਦਾ ਸੀ ਨਹੀਂ ਸੀ।
ਹੁਣ ਹੁਣ ਡੀਜ਼ਲ ਦਾ ਤੁਸੀਂ ਖਰਚਾ ਨਹੀਂ ਕਰਨਾ, ਆ ਸੇਵਾ ਮੈਂ ਲੈ ਲੈਣਾ, ਤੁਹਾਨੂੰ ਅਸੀਂ ਚਾਰ ਹਜ਼ਾਰ ਲੀਟਰ ਕੱਲ ਭੇਜ ਦਿੰਦੇ ਹਾਂ। ਉਹਦਾ ਤੁਸੀਂ
ਦੋ ਲੱਖ ਰੁਪਏ ਅਸੀਂ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਉਹਨਾਂ ਸਾਨੂੰ ਫੜਾਤੀ ਅਮਾਨਤ। ਉਹ ਦੋ ਲੱਖ ਵੀਹ ਕਲੋਨੀ ਦਾ ਤੇ ਚਾਰ ਹਜ਼ਾਰ ਲੀਟਰ ਤੇਲ ਵੀ ਕਲੋਨੀ ਦਾ ਹੀ ਆ। ਸਾਡੇ ਬੂਥਗੜ੍ਹ ਦਾ ਇੱਕ ਰੁਪਈਏ ਦਾ ਵੀ ਨੁਕਸਾਨ ਨਹੀਂ ਹੋਇਆ। ਅਸੀਂ ਤਾਂ ਇੱਕ ਅਮਾਨਤ ਸਾਂਭ ਕੇ ਰੱਖੀ ਤੇ ਤੁਹਾਡੇ ਮੀਡੀਆ ਸਾਹਮਣੇ ਖੜ੍ਹਿਆ ਦੋ ਮਿੰਟ 'ਚ। ਹੁਣ ਮਾਇਆ ਜੀ ਨਾਲ ਹੀ ਚੱਕੀ ਫਿਰਦੇ, ਮੈਂ ਇੱਥੇ ਬੈਠਾ, ਮੈਂ ਮੇਰਾ ਭਤੀਜੀ ਨੂੰ ਭੇਜਦਾ, ਇੱਥੇ ਦੋ ਮਿੰਟ 'ਚ ਮਾਇਆ ਇੱਦਾਂ ਹੀ ਆਜੂ। ਜੇ ਕੱਢ ਕੇ ਦੋ ਲੱਖ ਰੁਪਈਆ ਕਿਸੇ ਨੂੰ ਫੜਾ ਜਾਵਾਂ ਮੁੜ ਕੇ ਇੱਥੇ ਪਾ।
ਹੂੰ
ਅਸੀਂ ਕਿਹਾ ਢਿੱਲੋਂ ਸਾਹਿਬ ਨੂੰ, ਸ਼ਰਨਜੀਤ ਢਿੱਲੋਂ ਨੂੰ, ਅਸੀਂ ਤੁਸੀਂ ਆਪ ਆਓ ਪ੍ਰਧਾਨ ਜੀ, ਆਪਾਂ ਕਲੋਨੀ ਪਿੰਡ ਨੂੰ ਜਿਹੜੀ ਅਮਾਨਤ ਨਹੀਂ ਦਈਏ। ਇਹਨਾਂ ਦੀ ਇਮਾਨਤ ਪਈ ਸਾਡੇ ਨਾਲ ਇਲਜ਼ਾਮ ਲਾ ਜੀ, ਵੀਡੀਓ ਪਾਈ ਜਾਂਦੇ ਆ ਜੀ,
ਮਤਲਬ ਹੁਣ ਤੁਹਾਡੇ ਤੇ ਕੋਈ ਇਲਜ਼ਾਮ ਲਾ ਰਿਹਾ ਉਹਦੇ?
ਇਹਨਾਂ ਇਹਨਾਂ ਰੱਖ ਲਿਆ।
ਰੁਪਈਆ ਦੇਗਾ ਜੀ ਬੂਥਗੜ੍ਹ ਨੂੰ ਦੋ ਲੱਖ। ਜਿਹੜੇ ਨਾ ਕੁਛ ਗਲਤ ਅਨਸਰ ਆ ਉਹਨਾਂ ਨੂੰ ਯਾਰ ਇਹ ਹੁੰਦਾ ਵੀ ਅੱਜ ਸੁਖਬੀਰ ਸੁਖਬੀਰ ਹੋ ਗਈ। ਦੇਖੋ ਇਹ ਵੀ ਲੋਕਾਂ ਨੂੰ ਪਤਾ ਵੀ ਦੋ ਹਜ਼ਾਰ ਸਤਾਈ ਚ ਹੋਣਾ ਕੀ ਆ। ਜਿਹੜਾ ਬੰਦਾ ਲੋਕਾਂ ਦੇ ਵਿੱਚ ਦਿਨ ਰਾਤ ਵਿਚਰ ਰਿਹਾ, ਛੇ ਵਜੇ ਲੈਬ ਹੋ ਜਾਂਦਾ ਯਾਰ, ਧੰਨ ਦਾ ਉਹ ਇਨਸਾਨ ਆ। ਮੇਰੀ ਸੁਣੋ ਬੇਨਤੀ, ਅੱਜ ਅਸੀਂ ਨਾ ਸਵੇਰ ਦੇ ਡੀਸੀ ਸਾਹਿਬ ਸੱਤ ਸੱਤ ਆਪਣੇ ਸਤਸੰਗ ਘਰ ਦੇ ਵਿੱਚ ਬੈਠੇ ਸੀ ਬਿਆਸ ਡੇਰੇ 'ਚ।
ਤੁਸੀਂ ਆ ਰਹੇ ਹੋ, welcome.
ਉਹ ਵਿਚਾਰੇ ਇੰਨੇ ਕੁ ਟੈਨਸ਼ਨ ਦੇ ਵਿੱਚ ਆ ਜਨਤਾ ਲਈ, ਉਹਨਾਂ ਨੂੰ ਪਤਾ ਜਾਂ ਮਾਲਕ ਨੂੰ। ਦੇਖੋ ਜਿਹੜਾ ਅਫਸਰ ਵਧੀਆ ਉਹਨੂੰ ਵਧੀਆ ਕਿਹਾ ਜਾਂਦਾ, ਉਹਨੂੰ ਕੋਈ ਮਾੜਾ ਨਹੀਂ। ਉਹ ਡੀਸੀ ਸਾਹਿਬ ਦਾ ਨਾਂ ਕੀ ਯਾਰ ਸਾਨੂੰ
ਕਿਹੜੇ ਨੇ ਡੀਸੀ ਸਾਹਿਬ, ਕਿਹੜੇ ਨੇ? ਹਿਮਾਂਸ਼ੂ, ਹਿਮਾਂਸ਼ੂ ਗੋਇਲ ਨੇ।
ਅਮਾਂਚੂ ਮੁੰਚੂ ਨਹੀਂ, ਨਹੀਂ ਨਹੀਂ ਲੇਡੀਜ਼ ਨਹੀਂ।
ਅੱਛਾ ਜੀ,
ਅਸੀਂ ਉੱਥੇ ਮੀਟਿੰਗ ਕਰਕੇ ਹੁਣ ਉਹ ਪਾਰ ਗਏ ਜੀ ਡੀਸੀ ਨਾਲ ਮੀਟਿੰਗ ਕਰਨ। ਬਈ ਜੇ ਆਪਾਂ ਗੱਭਿਓਂ ਥੋੜਾ ਜਿਹਾ ਇਹ ਦਰਿਆ ਨੂੰ ਦੂਸਰਾ ਕਰਾ ਦਈਏ ਨਾ, ਵੀ ਆਪਣਾ ਸਾਡਾ ਹਾਲਤ ਆਇਆ
ਸਾਡਾ ਸਾਡਾ ਬਚਾਓ ਜਿਹੜਾ ਮਾੜਾ ਮੋਟਾ ਰਹਿੰਦਾ,
ਕੀ ਕਰਾ ਦਈਏ?
ਉਹ ਗੱਭੇ ਕਾਈ ਖੜੀ ਆ ਨਾ ਸਾਰੀ, ਡਰੇਨ ਬਣਾ ਦਈਏ
ਡਰੇਨ ਡਰੇਨ ਬਣਾ ਦਈਏ, ਡਰੇਨ ਬਣਾ ਦਈਏ।
ਟ੍ਰੇਨ ਕਰਾ ਦਈਏ ਜਿਵੇਂ ਉਹ ਅ, ਦੌਦਪੁਰ ਵਾਲੇ ਬੰਨ ਵਾਲੇ
ਬਈ ਗੱਭਿਓਂ। ਹਾਂ
ਹਾਂਜੀ
ਕਹਿ ਰਹੇ ਨੇ।
ਬਈ ਉਹ ਡੀਸੀ ਨਾਲ ਮੀਟਿੰਗ ਕਰਨ ਗਏ ਆ, ਹੋਰ ਵੀ ਸੰਗਤ ਗਈ ਆ ਵੀ ਆਪਾਂ ਡਰੇਨ ਕਰਵਾ ਦਈਏ ਬਈ।
ਹਾਂਜੀ ਹਾਂਜੀ
ਇਹ ਹੈਗਾ ਮਤਲਬ ਇਦਾਂ ਪੋਸੀਬਲ ਹੈ ਵੀ ਇਹ ਹੋ ਸਕਦੀ ਆ ਵਿਚਾਲੇ ਜਾ ਕੇ?
ਸੁਣ ਲਓ ਜੀ, ਸੋ ਦੇਖੋ ਉਹ ਬੜਾ ਵੱਡਾ ਵਿਚਾਰੇ ਜਿਗਰਾ ਕੱਢ ਕੇ ਗਏ ਆ।
ਹਾਂਜੀ ਹਾਂਜੀ ਹੋ ਸਕਦਾ।
ਉਹ ਕਹਿੰਦੇ ਸਾਨੂੰ ਪਹਿਲਾਂ ਬਹੁਤ ਕੁਛ ਹੋਇਆ ਵੀ ਅਸੀਂ ਹੁਣ ਵੀ ਜਾ ਕੇ ਮਿਹਨਤੀ ਕਰਨੀ ਆ, ਸੌ ਪਰਸੈਂਟ ਚ ਕਰਕੇ ਹੀ ਆਣਗੇ। ਉਹ ਜੇ ਡਰੇਨ ਬਣ ਗਈ ਤਾਂ ਉਹ ਕਹਿੰਦਾ ਜੀ ਦੋ ਇਲਾਕਿਆਂ ਦਾ ਬਚਾਅ, ਉਹਨਾਂ ਨੂੰ ਭਰੋਸਾ ਦਿੱਤਾ ਉਹਨਾਂ ਨੇ ਵੀ ਜੇ ਤੁਹਾਡਾ ਕੋਈ ਨੁਕਸਾਨ ਹੋਊਗਾ ਮੈਂ ਤੁਹਾਡੇ ਨਾਲ ਖੜਾ।
ਸਾਈਡਾਂ ਤੇ ਘੱਟ ਜੂ ਪਾਣੀ, ਡਰੇਨ ਜਿਹੜਾ ਵਿਚਾਲੇ ਰੋਕਿਆ ਵਾ।
ਹਾਂ ਉਹ ਅੱਜ ਉਹਨਾਂ ਨੇ ਪੱਥਰਾਂ ਦਾ ਪ੍ਰਬੰਧ ਕਰ ਲਿਆ, ਕੱਲ੍ਹ ਉਹਨਾਂ ਦੀ ਮੀਟਿੰਗ ਸੀ ਚੰਡੀਗੜ੍ਹ ਦੇ ਵਿੱਚ।
ਜਿਹੜੀ ਇਹ ਦੌਦਪੁਰ ਵਾਲਾ ਮਸਲਾ ਉੱਠਿਆ ਸੀ, ਸਭ ਤੋਂ ਪਹਿਲਾਂ ਅਸੀਂ ਉਹ ਖਬਰ ਕਵਰ ਕੀਤੀ ਸੀ, ਜਿਹੜੇ ਇੱਕ ਸੌ ਤੇਰਾਂ ਕਿੱਲੇ ਵਾਲਾ ਰੌਲਾ ਪੈ ਰਿਹਾ ਨਾ, ਉਹ ਕਵਰ ਅਸੀਂ ਉਹ ਕੀਤੀ ਸੀਗੀ।
ਠੀਕ ਹੈ ਜੀ।
ਉਹ ਤੋਂ ਬਾਅਦ ਚੋਂ ਡਰੇਨ ਵਾਲਾ, ਚਲੋ ਪਰਮਾਤਮਾ ਕਰਾਉਣੇ ਵਾਲਾ ਹੁੰਦਾ ਵੀ ਹਰੇਕ ਕਿਸੇ ਦੇ ਮਨ 'ਚ ਸੋਝੀ ਦੇ ਦਿੰਦਾ ਇਹ ਗੱਲ।
ਹਾਂਜੀ ਹਾਂਜੀ
ਅਸੀਂ ਵੀ ਚਲੋ ਕੀ ਕਰਿਆ, ਇਹ ਤਾਂ ਗੱਲ ਕਰ ਰਹੇ ਸੀ, ਇੱਕ ਬਜ਼ੁਰਗ ਨੇ ਵਿਚਾਰ ਰੱਖੇ ਸੀਗੇ, ਜਿਸ
ਅੱਜ ਹੋ ਗਈ ਜੀ,
ਇਹ
ਤੋਂ ਬਾਅਦ ਇਹ ਦਿਮਾਗ 'ਚ ਆਈ ਗੱਲ।
ਉਹ ਅੱਜ ਉਹਨਾਂ ਦੇ ਵੀ ਡੀਸੀ ਸਾਹਿਬ ਦੇ ਵੀ ਹੋ ਗਈ ਹੋ ਗਈ ਆ।
ਜੇ ਸਾਡਾ ਹੁਣ ਮਾੜਾ ਮੋਟਾ ਵਿਚਾਰ ਬਚਾਅ ਹੋ ਜਾਵੇ ਤਾਂ ਜਿਹੜਾ ਸਾਡਾ ਹੁਣ ਰਹਿੰਦਾ ਰਹਿੰਦੀ ਜ਼ਮੀਨ ਆ ਉਹ ਬਚ ਸਕਦੀ ਆ, ਨਹੀਂ ਤਾਂ ਸਾਰੇ ਚੱਲ ਜਾਣੀ ਜੀ।
ਦੇਖੋ ਜੀ ਡੀਸੀ ਸਾਹਿਬ, ਮੈਂ ਸਰਪੰਚ ਬੂਥਗੜ੍ਹ ਤੋਂ, ਇਹ ਸਾਡੇ ਭਰਾ ਕਲੋਨੀ ਤੋਂ, ਇਹਨਾਂ ਦਾ ਅੱਜ ਦੇ ਘੜੀ ਦੇ ਵਿੱਚ ਦੋ ਤੋਂ ਢਾਈ ਸੌ ਕਿੱਲੇ ਦਾ ਨੁਕਸਾਨ ਹੋ ਚੁੱਕਾ, ਦੋ ਸੌ ਕਿੱਲਾ ਘੜ।
ਹੂੰ।
ਜਿਹੜੀਆਂ ਜ਼ਮੀਨਾਂ ਸੁਣ ਲਓ ਜੀ ਪੰਜ ਲੱਖ ਵਾਲੀ ਸੀ, ਇਹਦੇ ਵਿੱਚ ਸੱਤਰ ਲੱਖ ਵਾਲੀ ਵੀ ਚੱਲ ਗਈ।
ਹੂੰ।
ਅੱਜ ਸੱਤਰ ਲੱਖ ਵਾਲੀ ਜ਼ਮੀਨ ਜਿਹੜੀ ਚੱਲ ਗਈ, ਉਹ ਲੋਕ ਕੀ ਕਰਨਗੇ? ਇੱਕ ਸਾਡਾ ਜਵਾਈਏ ਲੱਗਦਾ ਕਲੋਨੀ ਪਿੰਡ ਤੋਂ, ਉਹਨਾਂ ਜ਼ਮੀਨ ਲਈ ਜੀ ਸੱਠ ਲੱਖ ਦੀ, ਰਜਿਸਟਰੀ ਕਰਾ ਲਈ, ਕਬਜ਼ਾ ਉਹਨਾਂ ਲੈਣਾ ਸੀ ਅਗਲੇ ਮਹੀਨੇ, ਉਹਦਾ ਸੱਠ ਦਾ ਸੱਠ ਲੱਖ ਉੜ ਗਿਆ।
ਅੱਛਾ ਜੀ। ਅੱਛਾ।
ਅਸੀਂ ਕਹਿੰਦੇ ਬੜੀ ਦੁੱਖ ਵਾਲੀ ਗੱਲ ਆ ਯਾਰ, ਜਿਹੜੇ ਲੋਕੀ ਇਹ ਸੇਵਾ ਕਰਦੇ ਇੱਥੇ ਮਾਇਆ ਨਾਲ ਜਾਂ ਅਸੀਧਿਆਂ ਨਾਲ, ਅਸੀਂ ਉਹਨਾਂ ਦੇ ਬੜੇ ਧੰਨਵਾਦੀ ਆ, ਕਿਉਂਕਿ ਦੇਖੋ ਸੇਵਾ ਦਾ ਜਿਹੜਾ ਰੁਪਈਆ ਕਿਸੇ ਨਾਲ ਖਾਣਾ ਉਹ ਜ਼ਹਿਰ ਆ, ਕੋਹੜ ਆ। ਇਹ ਰੁਪਈਆ ਖਾ ਕੇ ਉਸ ਬੰਦੇ ਦਾ ਐਂਡ ਮਾੜਾ ਨਿਕਲਣਾ।
ਬਹੁਤ ਮਾੜਾ ਹੋ ਗਿਆ।
ਗੱਲ ਇਹ ਹੋਈ ਸੀ ਕੱਲ ਜੀ, ਇੱਥੇ ਪ੍ਰਧਾਨ ਜੀ ਆਏ ਸੀ ਸਾਡੇ,
ਬੋਲੇ ਸੋ ਨਿਹਾਲ।
ਸਾਡੇ ਪ੍ਰਧਾਨ ਜੀ ਸਰ ਸੁਖਬੀਰ ਸਿੰਘ ਜੀ ਬਾਦਲ, ਉਹ ਆਣੇ ਇੱਥੇ ਸੀਗੇ। ਇਹ ਨਾ ਰੋਡ ਕੱਲ ਜਾਮ ਸੀ।
ਉਹ ਤੁਹਾਡੇ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਸੀ?
ਨਹੀਂ ਜੀ, ਆਏ ਸੀ, ਆਏ ਆ, ਸੁਣ ਲਓ ਜੀ, ਆਏ ਸੀ।
ਅੱਛਾ, ਆਏ ਸੀ ਮੌਕੇ ਤੇ ਆਏ ਸੀ।
ਉਹ ਅਸੀਂ ਇਸ ਰੋਡ ਦੀ ਲੈਣਾ ਚਾਹੁੰਦੇ ਸੀ, ਕੱਲ ਦੇ ਰਸ਼ ਬਹੁਤ ਸੀਗਾ, ਇੱਧਰ ਦੀ ਲੰਘਣੇ ਨਹੀਂ ਸੀ। ਅਸੀਂ ਇਹ ਕੀ ਕਿਹਾ ਵੀ ਜੇ ਇੱਧਰ ਦੀ ਆਏ ਪ੍ਰਧਾਨ ਜੀ, ਲੋਕਾਂ ਨਾਲ ਕਹਿਣਾ ਯਾਰ ਕੰਮ ਰੋਕਤਾ ਬਈ ਸੁਖਬੀਰ ਆਇਆ ਯਾਰ ਸਾਡਾ ਕੰਮ ਰੁਕ ਗਿਆ, ਨੁਕਸਾਨ ਹੋ ਗਿਆ।
ਹੂੰ।
ਅਸੀਂ ਨਾ ਰੂਟ ਬਣਾ ਲਿਆ ਬੂਥਗੜ੍ਹ ਦੀ, ਇੱਥੇ ਆਣੇ ਸੀ ਟਰੈਕਟਰਾਂ ਤੇ ਦੀ। ਉਹਨਾਂ ਨੂੰ ਕਿਸੇ ਵੀ ਕਾਰਨ ਯਾਰ ਹਨੇਰਾ ਹੋ ਗਿਆ, ਉੱਥੇ ਵੱਜ ਗਏ ਨੌ ਸਵਾ ਨੌ। ਜਿਹੜੀ ਦੇਖੋ ਸਿਕਿਉਰਿਟੀ ਹੁੰਦੀ ਆ, ਸਿਕਿਉਰਿਟੀ ਨੂੰ ਪਤਾ, ਆਪਾਂ ਨੂੰ ਨਹੀਂ ਪਤਾ। ਪ੍ਰਧਾਨ ਜੀ ਕਹਿੰਦੇ ਵੀ ਆਪਾਂ ਗਾਂਹ ਚੱਲੀ, ਸਿਕਿਉਰਿਟੀ ਕਹਿੰਦੇ ਨਹੀਂ ਜੀ ਇਹ ਤੋਂ ਗਾਹਾਂ ਨਹੀਂ ਅਸੀਂ ਤੁਹਾਨੂੰ ਜਾਣ ਦੇਣਾ, ਕਿਉਂਕਿ ਜੰਗਲ ਪੈਂਦਾ, ਬੰਨ ਪੈਂਦਾ ਸੀ। ਉਹਨਾਂ ਨਾਲ ਬੂਥਗੜ੍ਹ ਦੇ ਰੈਂਪ ਤੇ ਖੜ੍ਹ ਕੇ ਜੋ ਵੀ ਭੇਟਾ ਦਿੱਤੀ ਸਾਨੂੰ, ਦੋ ਲੱਖ ਰੁਪਈਆ, ਚਾਰ ਹਜ਼ਾਰ ਲੀਟਰ ਤੇਲ ਦੇ ਗਏ।
ਹੂੰ।
ਉੱਥੇ ਕਲੋਨੀ ਦੇ ਸਰਪੰਚ ਸਾਹਿਬ ਜਿਹੜੇ ਮੌਜੂਦਾ ਸੀ ਨਹੀਂ ਸੀ, ਚਲੋ ਸਾਡੇ ਸਾਬਕਾ ਸਰਪੰਚ ਸੀਗੇ, ਇਹ ਵੀ ਭਰਾ ਸਾਡੇ, ਉੱਥੇ ਧੱਕਾ ਸੀਗਾ ਜ਼ਿਆਦਾ। ਉਹਨਾਂ ਨਾਲ ਦੋ ਲੱਖ ਰੁਪਏ ਅਸੀਂ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਉਹਨਾਂ ਸਾਨੂੰ ਫੜਾਤੀ ਅਮਾਨਤ। ਉਹ ਦੋ ਲੱਖ ਵੀਹ ਕਲੋਨੀ ਦਾ ਤੇ ਚਾਰ ਹਜ਼ਾਰ ਲੀਟਰ ਤੇਲ ਵੀ ਕਲੋਨੀ ਦਾ ਹੀ ਆ। ਸਾਡੇ ਬੂਥਗੜ੍ਹ ਦਾ ਇੱਕ ਰੁਪਈਏ ਦਾ ਵੀ ਨੁਕਸਾਨ ਨਹੀਂ ਹੋਇਆ। ਅਸੀਂ ਤਾਂ ਇੱਕ ਅਮਾਨਤ ਸਾਂਭ ਕੇ ਰੱਖੀ, ਅਸੀਂ ਇਹਨਾਂ ਨੂੰ ਅਮਾਨਤ ਅੱਜ ਦੇਣੀ ਸੀ, ਜਦ ਕਿ ਢਿੱਲੋਂ ਸਾਹਿਬ ਕਿਤੇ ਮੀਟਿੰਗ ਤੇ ਚਲੇ ਗਏ।
ਸੰਜੇ ਸਿੰਘ ਢਿੱਲੋਂ ਪਰਸੋਂ ਨੂੰ ਮਿਲੇ ਸਾਨੂੰ ਇੱਥੇ ਕਬਰ।
ਹਾਂਜੀ, ਸ਼ਰਨਜੀਤ ਸਿੰਘ ਢਿੱਲੋਂ। ਸੁਣ ਲਓ ਜੀ, ਉਹ ਪਤਾ ਕੀ ਦੇਖੋ ਹੁਣ ਜੇ ਮੈਂ ਕੱਢ ਕੇ ਦੋ ਲੱਖ ਰੁਪਈਆ ਕਿਸੇ ਨੂੰ ਫੜਾ ਜਾਵਾਂ, ਮੁੜ ਕੇ ਇੱਥੇ ਪਾ।
ਹੂੰ।
ਅਸੀਂ ਕਿਹਾ ਢਿੱਲੋਂ ਸਾਹਿਬ ਨੂੰ, ਸ਼ਰਨਜੀਤ ਢਿੱਲੋਂ ਨੂੰ ਵੀ ਤੁਸੀਂ ਆਪ ਆਓ ਪ੍ਰਧਾਨ ਜੀ, ਆਪਾਂ ਕਲੋਨੀ ਪਿੰਡ ਨੂੰ ਜਿਹੜੀ ਅਮਾਨਤ ਨਹੀਂ ਦਈਏ। ਕੱਲ੍ਹ ਨੂੰ ਜੇ ਅਸੀਂ ਗਿਆਰਾਂ ਵਜੇ ਜਾਂ ਬਾਰਾਂ ਵਜੇ ਕਿਸੇ ਵੀ ਟਾਈਮ ਇੱਥੇ ਮੀਟਿੰਗ ਇਕੱਠੀ ਕਰਕੇ ਅਸੀਂ ਇਹਦਾ ਚਾਰ ਹਜ਼ਾਰ ਲੀਟਰ ਵੀ ਪ੍ਰਧਾਨ ਜੀ ਜਿਹੜਾ ਤੇਲ ਦੇ ਗਏ ਤਾਂ ਦੋ ਲੱਖ ਰੁਪਈਆ ਵੀ ਇਹਨਾਂ ਦੀ ਅਮਾਨਤ ਪਈ।
ਮਤਲਬ ਹੁਣ ਤੁਹਾਡੇ ਤੇ ਕੋਈ ਇਲਜ਼ਾਮ ਲਾ ਰਿਹਾ ਉਹਦੇ?
ਸਾਡੇ ਦਾ ਇਲਜ਼ਾਮ ਲਾ ਜੀ, ਵੀਡੀਓ ਪਾਈ ਜਾਂਦੇ ਆ ਜੀ, ਰੁਪਈਆ ਦੇਗਾ ਜੀ ਬੂਥਗੜ੍ਹ ਨੂੰ ਦੋ ਲੱਖ।
ਕੋਈ
ਯਾਰ ਦੇਖੋ ਜੇ ਕੋਈ
ਅੱਛਾ।
ਸਾਡਾ ਕੋਈ ਨੁਕਸਾਨ ਹੀ ਨਹੀਂ,
ਤੁਸੀਂ ਦੇਖੋ, ਤੁਸੀਂ ਮੀਡੀਆ
ਹਾਂ।
ਅਸੀਂ ਕਿੱਦਾਂ ਲੈ ਲਾਂਗੇ?
ਵਾਲਿਆਂ ਬੜੇ ਸਿਆਣੇ ਆ ਯਾਰ, ਦੇਖੋ ਜੇ ਦੇ ਕੋਈ ਮੌਕੇ ਤੇ ਅੱਪੜ ਪਈ ਹੁੰਦੀ ਆ,
ਜ਼ਮਾਨਤ ਇਹਨਾਂ ਦੀ ਆ।
ਹੂੰ।
ਕਿਸੇ ਮੋਹਤਬਾਰ ਬੰਦੇ ਨੂੰ ਸਮਝਾ ਕੇ ਫੜਾ ਕੇ ਜਾਣਗੇ।
ਨਹੀਂ, ਜਦੋਂ ਵੀਡੀਓ 'ਚ ਸਾਹਮਣੇ ਦਿੱਤਾ ਜੀ, ਉਹ ਤੋਂ ਵੱਡਾ ਸਬੂਤ ਕੀ ਹੋਊਗਾ?
ਬਾਅਦ ਜੀ ਲੋਕਾਂ ਦੀ ਜਿਹੜੀ ਸੋਚਣੀ ਮਾੜੀ ਗੱਲ ਤਾਂ ਸੋਚਦੇ ਆ।
ਤੇ ਆਇਆ ਸਸਰਾਲੀ ਕਲੋਨੀ ਲਈ ਆ।
ਹੁਣ ਇਹੀ ਗੱਲ, ਚਲੋ ਤੁਹਾਡੀ ਗੱਲ ਵਿਚਾਲੇ ਆ, ਇੱਕ ਉਹ ਮੀਮ ਵਾਇਰਲ ਕਰ ਰਹੇ ਨੇ, ਇੱਕ ਬਜ਼ੁਰਗ ਤੁਹਾਡੀ ਸ਼ਕਲ ਦੇ ਨੇ, ਉਹਨਾਂ ਨੂੰ ਟਰੈਕਟਰ ਤੇ ਲਿਜਾ ਰਹੇ ਨੇ ਸੁਖਬੀਰ ਬਾਦਲ ਨੂੰ, ਬਾਅਦ ਚੋਂ ਉਹਨਾਂ ਨੂੰ ਪੈਸੇ ਦੇ ਰਹੇ ਨੇ।
ਹਾਂਜੀ ਹਾਂਜੀ, ਉਹ ਹਾਂ ਮੈਂ ਕਿਹਾ ਕਾਂਗਰਸੀ ਆ ਉਹ, ਸੁਣ ਲਓ ਜੀ, ਉਹ ਕਾਂਗਰਸੀ ਬੰਦਾ ਸੀ।
ਉਹ ਕਹਿੰਦੇ ਜੀ ਵੀ ਆਪਣੇ ਬੰਦੇ ਦਿੱਤੇ। ਹੁਣ ਇਹ ਦੱਸੋ ਜੀ, ਜਿਹੜਾ ਬੰਦਾ ਟਰੈਕਟਰ ਤੇ ਲੈ ਕੇ ਜਾਊਗਾ, ਕਿਉਂਕਿ ਉਹ ਸਾਬਕਾ ਉਪ ਮੁੱਖ ਮੰਤਰੀ ਨੇ, ਕੋਈ ਸਰਪੰਚ, ਪੰਚ, ਕੋਈ ਨੰਬਰਦਾਰ, ਕੋਈ ਮੋਹਤਰ ਬੰਦਾ ਹੀ ਲੈ ਕੇ ਜਾਊਗਾ, ਠੀਕ ਆ, ਬੰਨ ਤੱਕ ਲੈ ਗਿਆ।
ਹਾਂਜੀ,
ਅਸੀਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰਦੇ, ਇੱਕ ਵਾਰ ਗੱਲ ਕਲੀਅਰ ਕਰਦੇ ਵੀ ਸਮਝਣ ਦੀ ਗੱਲ ਹੁੰਦੀ ਆ। ਜਦੋਂ ਮੋਹਤਰ ਬੰਦਾ ਲੈ ਕੇ ਗਿਆ ਤੇ ਪੈਸੇ ਵੀ ਮੋਹਤਰ ਬੰਦੇ ਨੂੰ ਹੀ ਫੜਾਉਣੇ ਨੇ ਵੀ ਫਿਰ ਉਹ ਇਹ ਆਪਾਂ ਗੱਲਾਂ 'ਚ ਨਾ ਪਈਏ, ਕਿਤੇ ਨਾ ਕਿਤੇ ਇਹ ਵੀ ਆਪਣੇ ਲੋਕਾਂ ਦੀ ਤਰਾਸਦੀ ਆ ਵੀ ਜਦੋਂ ਮੁਸ਼ਕਲ ਹੁੰਦੀ ਆ, ਆਪਾਂ ਹੋਰ ਗੱਲਾਂ 'ਚ ਪੈ ਜਾਂਦੇ ਆ।
ਸਾਡੇ ਪਿੰਡ ਦੇ ਵਿੱਚ ਜ਼ਮੀਨਾਂ ਦਾ ਨੁਕਸਾਨ ਜ਼ਰੂਰ ਹੋਇਆ ਵਾ, ਪਿੰਡ 'ਚ ਜ਼ਮੀਨਾਂ ਜ਼ਰੂਰ
ਮੁਸ਼ਕਲ ਦੀ ਘੜੀ ਦੇ ਵਿੱਚ ਸਿਰਫ ਸੁਖਬੀਰ
ਉਹ
ਨੁਕਸਾਨ
ਸਿੰਘ ਬਾਦਲ
ਕਹਿ ਗਏ ਜੀ ਸੁਣੋ, ਅੱਜ ਤੁਹਾਨੂੰ ਵੀ ਪਤਾ ਜਿਹੜੇ ਨਾ ਕੁਝ ਗਲਤ ਅਨਸਰ ਆ ਉਹਨਾਂ ਨੂੰ ਯਾਰ ਇਹ ਹੁੰਦਾ ਵੀ ਅੱਜ ਸੁਖਬੀਰ ਸੁਖਬੀਰ ਹੋ ਗਈ।
ਹੈ, ਪਿੰਡ ਦਾ ਕੋਈ ਨੁਕਸਾਨ ਨਹੀਂ।
ਦੇਖੋ ਇਹ ਵੀ ਲੋਕਾਂ ਨੂੰ ਪਤਾ ਵੀ ਦੋ ਹਜ਼ਾਰ ਸਤਾਈ ਚ ਹੋਣਾ ਕੀ ਆ। ਜਿਹੜਾ ਬੰਦਾ ਲੋਕਾਂ ਦੇ ਵਿੱਚ ਦਿਨ ਰਾਤ ਵਿਚਰ ਰਿਹਾ, ਛੇ ਵਜੇ ਲੈਬ ਹੋ ਜਾਂਦਾ ਯਾਰ, ਧੰਨ ਦਾ ਉਹ ਇਨਸਾਨ ਆ। ਅਸੀਂ ਤਾਂ
ਨਹੀਂ, ਚੰਗੀ ਗੱਲ ਹੈ, ਸਪੋਰਟ ਕਰਦੇ। ਜਦੋਂ ਕੁਛ ਗਲਤ ਕਰਦਾ ਕੋਈ, ਉਹਨਾਂ ਨੂੰ ਗਲਤ ਕਹਿਣੇ ਵਾਲੇ 'ਚ ਵੀ ਅਸੀਂ ਹੁੰਨੇ ਆ ਮੂਹਰੇ, ਉਹਨਾਂ ਨੂੰ ਮਾੜਾ ਵੀ ਅਸੀਂ ਉਹ ਕਹਿੰਦੇ ਆ।
ਅਸੀਂ ਗਲਤ ਆ ਜੀ, ਗਲਤ ਆ ਜੀ। ਸੁਣੋ, ਜਦੋਂ ਗਲਤ ਦੇਖੋ, ਜਦੋਂ ਮਾੜਾ ਹੋਇਆ ਸਾਰਿਆਂ ਨਾਲ ਮਾੜਾ ਗਿਆ। ਦੇਖੋ ਫਾਵਾਂ ਮਾੜੀਆਂ ਸੀਆਂ, ਪਾਰਟੀ ਮਾੜੀ ਨਹੀਂ ਸੀ, ਸਾਡੇ ਲੋਕਾਂ ਨਾਲ ਜਾਣਬੁੱਝ ਕੇ ਮਾੜੀ ਕੀਤੀ। ਅੱਜ ਕਿਉਂ ਚੇਤੇ ਸੁਣੋ, ਵੱਡੇ ਬਾਦਲ ਸਾਹਿਬ ਨਾਲ ਜੋ punjab ਲਈ ਕਰਤਾ ਕੋਈ ਦੁਨੀਆ ਤੇ ਮੁੱਖ ਮੰਤਰੀ ਨਹੀਂ ਕਰ ਸਕਦਾ। ਦੇਖੋ ਅਸੀਂ ਗੁਰੂ ਨੂੰ ਮੰਨਣ ਵਾਲੇ ਬੰਦੇ ਆ, ਜਿੰਨੀਆਂ ਉਹਨਾਂ ਨਾਲ ਗੁਰੂ ਸਾਹਿਬ ਦੇ ਵਿੱਚ ਯਾਦਗੀਰਾਂ ਬਣਾਤੀਆਂ, ਵੱਡੇ ਵੱਡੇ ਕੰਮ ਕਰਤੇ, ਘੱਲੂ ਘਾਰੇ ਬਣਾਤੇ, ਕਿ ਨਾ ਬਾਦਲ ਉਹਦੇ ਅੰਦਰ ਇੱਕ ਸਿੱਖੀ ਦਾ ਜਜ਼ਬਾ ਸੀ, ਉਹ ਸਿੱਖ ਨੂੰ ਮੰਨ, ਉਹ ਗੁਰੂ ਨੂੰ
ਸਾਈਡ ਤੇ ਕਰਦੇ ਮੜਾ ਇੱਕ ਮਿੰਟ।
ਨਹੀਂ, ਇਸ ਮੌਕੇ ਆਪਣੇ ਮੁੱਖ ਮੰਤਰੀ ਸਾਹਿਬ ਤਾਂ ਬਿਮਾਰ ਨੇ, ਨਹੀਂ ਤਾਂ ਉਹਨਾਂ ਨੇ ਵੀ ਆ ਜਾਣਾ ਸੀ।
ਮੰਨਣ ਵਾਲੇ ਸੀ। ਉਹ ਯਾਰ ਬਿਮਾਰ ਤਾਂ ਚੌਵੀ ਘੰਟੇ ਬਿਮਾਰ ਆ ਉਹ, ਸੁਣ ਲਓ, ਅਸੀਂ ਉਹਨਾਂ ਬਾਰੇ ਕੁਝ ਨਹੀਂ ਕਹਿਣਾ। ਮੁੰਡਿਆਂ ਸਾਹਿਬ ਸਾਡਾ ਭਰਾ ਹੀ ਆ, ਅਸੀਂ ਉਹਨਾਂ ਬਾਰੇ ਵੀ ਕੁਝ ਨਹੀਂ ਕਹਿਣਾ। ਦੇਖੋ ਨਹੀਂ ਆ ਰਹੇ ਆ, ਦੇਖੋ ਅਸੀਂ ਮਾੜਾ ਨਹੀਂ ਕਹਿੰਦੇ, ਜੋ ਵੀ ਉਹਨਾਂ ਤੋਂ ਹੋ ਰਿਹਾ ਉਹ ਕਰ ਰਿਹਾ, ਜ਼ੋਰ ਲਾ ਰਿਹਾ, ਕਰ ਰਿਹਾ ਕਰ ਰਿਹਾ ਕਰ ਰਿਹਾ ਕਰ ਰਿਹਾ।
ਉਹ ਤਾਂ ਆ ਰਹੇ ਨੇ ਮੁੰਡਿਆਂ ਦਾ, ਕਿਉਂਕਿ ਜਿਹੜਾ ਬੰਦਾ ਕਰਦਾ ਹੀ ਉਹਦਾ ਤਾਰੀਫ ਕਰਨੀ ਬਣਦੀ ਆ ਵੀ ਤਾਂ ਹੀ ਸਾਡਾ ਵੀ ਇਹੀ ਮਤਲਬ ਵੀ ਜਿਹੜਾ ਚੰਗਾ ਕਰਦਾ ਉਹਦੀ ਤਾਰੀਫ ਕਰੋ, ਹੋਰ ਗੱਲਾਂ 'ਚ ਨਾ ਪਈਏ।
ਨਹੀਂ ਦੇਖੋ ਅਸੀਂ ਇੱਥੇ ਹੀ ਆ, ਸਾਡੇ ਕੋਲ ਹਰਦੀਪ ਮੁੰਡੀਆਂ ਜੀ ਸਾਡੇ ਭਰਾ ਤਿੰਨ ਵਾਰ ਆ ਗਏ, ਅਸੀਂ ਉਹਦਾ ਪੂਰਾ ਧੰਨਵਾਦ ਕਰਦੇ ਹਾਂ, ਜਿੰਨਾ ਯਾਰ ਜ਼ੋਰ ਲਾ ਰਹੇ ਆ ਪੂਰਾ। ਪਰ ਇਹ ਆ ਵੀ ਇਹਦਾ ਦੇਖੋ ਪ੍ਰਧਾਨ ਜੀ ਆਏ ਸੀ, ਦੋ ਲੱਖ ਰੁਪਈਆ ਦੇਣ ਕਰਕੇ ਆ ਹੋਇਆ
ਚਲੋ, ਜਿਹੜਾ ਤੁਹਾਡੇ ਤੇ ਇਲਜ਼ਾਮ ਲੱਗ ਰਿਹਾ ਤੁਸੀਂ ਉਹਦਾ ਕਲੀਅਰ ਕੀਤਾ ਵੀ ਜਦੋਂ ਕੱਲ ਨੂੰ ਢਿੱਲੋਂ ਸਾਹਿਬ ਆ ਜਾਣਗੇ ਤਾਂ ਉਹ ਪੈਸੇ ਸਪੁਰਦ ਕਰ ਦੇਣਗੇ।
ਕਲੀਅਰ ਜੀ ਪਿਆ ਜੀ। ਅਸੀਂ ਦੇਖੋ ਅਸੀਂ ਇੱਥੇ ਥੋੜੇ ਮੀਡੀਆ ਸਾਹਮਣੇ ਖੜੇ ਹਾਂ ਦੋ ਮਿੰਟ 'ਚ, ਹੁਣ ਮਾਇਆ ਜੀ ਨਾਲ ਨਹੀਂ ਚੱਕੀ ਫਿਰਦੇ, ਮੈਂ ਇੱਥੇ ਬੈਠਾ, ਮੈਂ ਮੇਰਾ ਭਤੀਜੀ ਨੂੰ ਭੇਜਦਾ, ਇੱਥੇ ਦੋ ਮਿੰਟ 'ਚ ਮਾਇਆ ਇੱਦਾਂ ਹੀ ਆਜੂ, ਜੇ ਕੋਈ ਬੰਦਾ ਜ਼ਿੰਮੇਵਾਰ ਲੈ ਲਵੇ।
ਉਹ ਨਹੀਂ ਯਾਰ, ਬਾਈ ਜੀ, ਇੱਕ
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਛੋਟੀ ਜਿਹੀ ਅਰਜ਼ੀ ਸਾਡੀ ਪਿੰਡ ਸਸਰਾਲੀ ਕਲੋਨੀ ਵੱਲੋਂ, ਜੋ ਕਿ ਲੰਗਰ ਗੁਰੂ ਘਰ ਤੋਂ ਚੱਲਦੇ ਆ ਰਹੇ ਨੇ। ਬਾਹਰੋਂ ਸੰਗਤਾਂ ਨੇ ਬਹੁਤ ਸੇਵਾ ਕੀਤੀ ਆ, ਲੇਕਿਨ ਅਗਰ ਪ੍ਰਸ਼ਾਸਨ ਮੇਰੀ ਆਵਾਜ਼ ਨੂੰ ਸੁਣਦਾ, ਮੇਰੀ ਮੰਗ ਨੂੰ ਸੁਣਦਾ, ਸਾਡੀ ਸਾਰੇ ਪਿੰਡ ਦੀ ਮੰਗ ਇੱਕੋ ਹੀ ਆ, ਸਾਡਾ ਡੇਢ ਸੌ ਕਿੱਲਾ ਜ਼ਮੀਨ ਦਾ ਦਰਿਆ ਲੈ ਗਿਆ। ਮੇਰੇ ਪੰਜ ਕਿੱਲੇ ਝੋਟੇ ਸੈਰ ਗਏ ਸੀਗੇ, ਝੋਨਾ ਲੱਗਿਆ ਹੋਇਆ ਸੀਗਾ, ਉਹ ਵੀ ਲੈ ਗਿਆ।
ਨਾ ਹੌਸਲਾ ਰੱਖੋ।
ਪਰ ਅੱਜ ਦੁੱਖ ਦੀ ਘੜੀ 'ਚ ਸਰਕਾਰਾਂ ਜੇ ਸਾਥ ਦੇਣਗੀਆਂ ਤਾਂ ਅਸੀਂ ਸਰਕਾਰ ਚਾਹੇ ਜਿਹੜੀ ਮਰਜ਼ੀ ਆਵੇ, ਸਾਨੂੰ ਕਿਸੇ ਨਾਲ ਕੋਈ ਰੋਸ ਨਹੀਂਗਾ, ਪਰ ਸਾਡਾ ਡੇਢ ਸੌ ਕਿੱਲੇ ਦੀ ਭਰਪਾਈ ਹੋਣੀ ਚਾਹੀਦੀ ਆ ਪਿੰਡ ਸਸਰਾਲੀ ਕਲੋਨੀ ਵਿੱਚ। ਮੈਂ ਕੋਈ ਅਮੀਰ ਨਹੀਂ, ਮੇਰੇ ਨਾਲ ਕੋਈ ਕਿੱਲੇ ਪੰਜ ਸੌ ਕਿੱਲਾ ਨਹੀਂ,
ਡੇਢ ਸੌ ਕਿੱਲੇ ਦਾ ਨੁਕਸਾਨ ਹੋ ਗਿਆ ਤਾਂ ਵੀ ਲੰਗਰ ਚੱਲ ਰਹੇ ਨੇ ਪੰਜਾਬੀਆਂ ਦੀ ਉਹ ਆ।
ਤਾਂ ਵੀ ਲੰਗਰ ਸਾਡੇ ਪਿੰਡ। ਹਾਂਜੀ ਹਾਂਜੀ, ਇਹ ਸਿੱਖ ਕੌਮ ਹਮੇਸ਼ਾ ਖੜੀ ਸੀ, ਖੜੀ ਰਹੂਗੀ। ਔਰ ਮੇਰੇ ਸਾਢੇ ਪੰਜ ਕਿੱਲੇ ਝੋਨੇ ਟੱਕ ਡਿੱਗਿਆ ਵੀਰੇ। ਅੱਜ ਮੈਂ ਸਰਕਾਰ ਨੂੰ ਮੰਗ ਕਰਦਾ ਕਿ ਮੇਰੀ ਉਹ ਭਰਪਾਈ ਕੀਤੀ ਜਾਵੇ ਪੂਰੇ ਪਿੰਡ ਦੀ। ਡੇਢ ਸੌ ਕਿੱਲਾ ਪਿੰਡ ਦਾ ਵੀ ਨਾਲ ਡਿੱਗਿਆ ਵਾ, ਸਾਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਵਾ। ਅਸੀਂ ਸਰਕਾਰ ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਾਂਗੇ।
ਜ਼ਰੂਰ ਤੁਹਾਡੀ ਇਹ ਵੀ ਜੀ ਹਜੇ ਚਲੋ ਵਿਪਤਾ ਦੀ ਘੜੀ ਆ, ਪਹਿਲਾਂ ਆਪਾਂ ਇਹਨੂੰ ਠੀਕ ਕਰ ਲਈਏ, ਇਹਨੂੰ ਕਵਰ ਕਰ ਲਈਏ।
ਵੀਰ ਜੀ,
ਆਪਾਂ ਤੁਹਾਡੇ ਨਾਲ ਖੜੇ, ਮੀਡੀਆ ਵੀ ਤੁਹਾਡੇ ਨਾਲ ਖੜਾ, ਪ੍ਰਸ਼ਾਸਨ ਵੀ ਨਾਲ ਖੜਾ ਤੁਹਾਡੇ।
ਵੀਰ ਜੀ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣੀ ਚਾਹੁੰਦਾ, ਮੀਡੀਆ ਵਾਲੇ ਮੇਰੇ ਕੋਲ ਲੰਗਰਾਂ ਦੇ ਕੋਲ ਕਾਫੀ ਵਾਰੀ ਆਏ ਆ, ਲੇਕਿਨ ਅੱਜ ਤੱਕ ਸਾਡੀ ਸੁਣਾਈ ਮੀਡੀਆ ਵਾਲਿਆਂ ਨੇ ਵੀ ਨਹੀਂ ਪਾਈ ਹੈਗੀ।
ਹੂੰ
ਅਸੀਂ ਸਭ ਤੋਂ ਪਹਿਲਾਂ ਮੰਗ ਕੀਤੀ ਸੀ ਸਾਡਾ ਸਤਲੁਜ ਦਰਿਆ ਬਚਾ ਦਿਓ, ਸਾਡੇ ਲੱਖਾਂ ਹਜ਼ਾਰਾਂ punjabi ਸਭ ਰੁੜ ਜਾਣੇ ਆ, ਸਭ ਮਰ ਜਾਣੇ ਆ।
ਨਹੀਂ, ਅਸੀਂ ਅਨਕੱਟ ਪਾਉਂਦੇ ਆ ਜੀ।
ਕਿ
ਸਾਨੂੰ ਕੋਈ ਮਾੜਾ ਕਹੇ ਵੀਡੀਓ 'ਚ ਚੱਲਦੀ 'ਚ, ਅਸੀਂ ਐ ਨਹੀਂ ਹੈਗਾ ਵੀ ਜੇ ਸਾਨੂੰ ਕੋਈ ਮਾੜਾ ਕਹਿ ਰਿਹਾ ਅਸੀਂ ਉਹ ਕੱਟ ਦਿੰਦੇ ਆ।
ਹਾਂਜੀ ਹਾਂਜੀ
ਪਰਸੋਂ ਅਸੀਂ ਆਏ ਸੀਗੇ, ਉਹ ਬੀਬੀਆਂ ਚਲੋ ਉਹਨਾਂ ਦਾ ਗੁੱਸਾ ਜਾਇਜ਼ ਤੇ ਉਹਨਾਂ ਦਾ ਨੁਕਸਾਨ ਹੋਇਆ ਸੀ, ਉਹ ਕਾਫੀ ਭੜਕ ਰਹੀਆਂ ਸੀ।
ਹਾਂਜੀ
ਅਸੀਂ ਉਹ ਵੀ ਕਲਿੱਪ ਪਾਈ ਆ ਵੀ ਜੇ ਸਾਨੂੰ ਉਹ ਬੋਲੀਆਂ ਵੀ ਆ ਬੇਸ਼ੱਕ, ਕਿਉਂਕਿ ਉਹ ਆਪਣੀ ਜਗ੍ਹਾ ਤੇ ਸਹੀ ਸੀ।
ਹਾਂਜੀ
ਜਿਹੜੇ ਬੰਦੇ ਦਾ ਅੱਠ ਕਿੱਲੇ ਚਲੇ ਗਏ, ਦਸ ਕਿੱਲੇ ਚਲੇ ਗਏ, ਉਹ ਕੀ ਉਹਦੇ ਮਨ ਤੇ ਬੀਤਦੀ ਆ, ਆਪਾਂ ਸੋਚ ਵੀ ਨਹੀਂ ਸਕਦੇ। ਚਲੋ ਅਸੀਂ ਉਹਨਾਂ ਦਾ ਵੀ ਦੁੱਖ ਸਮਝਦੇ ਸੀ, ਪਰ ਸਾਡਾ ਫਰਜ਼ ਵੀ ਇਹੀ ਸੀਗਾ ਵੀ ਉਹਨਾਂ ਦੀ ਆਵਾਜ਼ ਸਰਕਾਰ ਤੱਕ ਜਾਵੇ।
ਹਾਂਜੀ
ਹੁਣ ਘਰੇ ਬੈਠੇ ਆਪਾਂ ਜਿੰਨਾ ਮਰਜ਼ੀ ਰੋਈ ਜਾਈਏ, ਕੋਈ ਹੱਲ ਨਹੀਂ ਹੋਣਾ ਜਦ ਤੱਕ ਆਪਣੀ ਆਵਾਜ਼ ਨਹੀਂ ਪਹੁੰਚਦੀ।
ਮੈਂ ਬਾਈ ਜੀ ਉਹੀ ਆਵਾਜ਼ ਦੀ ਖਾਤਰ ਕੱਲ੍ਹ ਮੇਰੇ ਕੋਲ ਘੱਟ ਘੱਟ ਘੱਟੋ ਤੋਂ ਘੱਟ ਮੰਨ ਕੇ ਮੋਦੀ ਜੀ ਵਾਲੇ ਵੀ ਪੱਤਰਕਾਰ ਆਏ ਹੋਏ ਸੀਗੇ, punjab ਦੇ ਵੀ ਆਪਣੇ ਆਏ ਹੋਏ ਸੀਗੇ। ਉਹਨਾਂ ਨੂੰ ਮੇਰੀ ਇੱਕੋ ਮੰਗ ਸੀਗੀ ਕਿ ਸਾਡਾ ਪਹਿਲਾਂ ਸਭ ਤੋਂ ਪਹਿਲਾਂ ਬੰਨ੍ਹ ਪੱਕਾ ਬਣਾਇਆ ਜਾਵੇ, ਉਸ ਤੋਂ ਬਾਅਦ ਸਾਡੇ ਪਿੰਡ ਦੀਆਂ ਡੇਢ ਸੌ ਕਿੱਲਾ ਜ਼ਮੀਨ ਦਾ ਡਿੱਗਿਆ ਵਾ ਉਸ ਦਾ ਭਰਪਾਈ ਕੀਤੀ ਜਾਵੇ। ਔਰ ਮੇਰੇ ਖੁਦ ਦੇ ਮੈਂ ਮੌਕੇ ਦਾ ਪਿੰਡ ਸਸਰਾਲੀ ਉਹਨਾਂ ਦਾ ਪੰਚ ਹਾਂ, ਅਰਜਨ ਸਿੰਘ ਮੇਰਾ ਨਾਮ ਆ। ਔਰ ਮੇਰਾ ਘਰ ਦੇਖ ਲਓ ਬਿਲਕੁਲ ਜਾ ਕੇ ਬਿਲਕੁਲ ਹਾਂਜੀ ਹਾਂਜੀ ਬਿਲਕੁਲ ਮੇਰਾ ਘਰ ਗਰੀਬ ਆ, ਮੈਂ ਕੋਈ ਅਮੀਰ ਘਰ ਦਾ ਨਹੀਂ ਗਾ।
ਤੇ ਸੇਵਾ ਵੀ ਚੱਲ ਰਹੀਆਂ ਨਾਲ ਦੀ ਨਾਲ।
ਗਾਡਰ ਵਾਲੇ ਵੀਰੇ ਮੇਰੇ ਪਏ ਆ।
ਹੂੰ
ਕਿ ਮੈਨੂੰ ਇਹੀ ਸਰਕਾਰ ਅੱਗੇ ਮੰਗ ਆ ਕਿ ਜੋ ਸਾਡਾ ਨੁਕਸਾਨ ਹੋਇਆ ਸਰਕਾਰ ਆਪਣੇ ਪੱਧਰ ਹਾਲਾਤ ਦੇ ਹਿਸਾਬ ਨਾਲ ਬਣਾਇਆ ਜਾਵੇ।
ਜ਼ਰੂਰ ਜੀ ਜ਼ਰੂਰ, ਤੁਹਾਡੇ ਨਾਲ ਖੜੇ ਆ। ਇਹ ਆਪਣਾ ਠੀਕ ਹੋ ਜਾਵੇ, ਇਹ ਖਤਰਾ ਟਲ ਜਾਵੇ, ਤੁਹਾਡੀ ਆਵਾਜ਼ ਇਸੇ ਤਰ੍ਹਾਂ ਅਸੀਂ ਪਹੁੰਚਾਉਂਦੇ ਰਹਾਂਗੇ ਜਦ ਤੱਕ ਤੁਹਾਡਾ ਮੁਆਵਜ਼ਾ, ਤੁਹਾਡੇ ਨੁਕਸਾਨ ਦੀ ਭਰਪਾਈ ਨਹੀਂ ਹੁੰਦੀ।
ਹਾਂਜੀ
ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਅਸੀਂ।
ਹਾਂਜੀ ਹਾਂਜੀ
ਬਾਅਦ ਚ ਵੀ ਤੁਹਾਡੀ ਤੁਸੀਂ ਹਾਂ ਬੋਲਣ ਵਾਲਾ ਜਿਗਰਾ ਰੱਖਿਓ, ਅਸੀਂ ਜਿਗਰੇ ਵਾਲੇ ਹੈਗੇ, ਅਸੀਂ ਨਾਲ ਖੜੇ ਹਾਂ।
ਹਾਂਜੀ ਹਾਂਜੀ
ਠੀਕ ਹੈ ਜੀ, ਧੰਨਵਾਦ।
ਨਹੀਂ ਨਹੀਂ ਬਾਈ ਸਹੀ ਗੱਲ ਆ ਜੀ, ਜਿਗਰਾ ਸਾਡਾ ਬਹੁਤ ਸੀਗਾ ਬਾਈ ਜੀ, ਅਜੇ ਤੱਕ ਹਫਤਾ ਹੋ ਗਿਆ ਚੌਵੀ ਤਰੀਕ ਤੋਂ ਹੀ, ਚੌਵੀ ਤਰੀਕ ਤੋਂ ਕਰਦੇ ਆ ਰਹੇ ਹਾਂ।
ਨਹੀਂ ਨਹੀਂ, ਉਹ ਤਾਂ ਚਲੋ ਆਪਾਂ ਮੰਨਦੇ ਆ, ਮੈਂ ਕਹਿੰਦਾ ਵੀ ਬਾਅਦ ਚ ਗੱਲ ਕਰਨ ਦਾ ਜਿਗਰਾ ਰੱਖਿਓ, ਅਸੀਂ ਤੁਹਾਡੇ ਨਾਲ ਖੜੇ ਆ।
ਹਾਂਜੀ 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 ਨਹੀਂ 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 ਜੀ ਨਹੀਂ
ਅਸੀਂ ਕਿਸੇ ਨੁਕਸਾਨ ਤੋਂ ਨਹੀਂ ਡਰਦੇ, ਅਸੀਂ ਕਿਸੇ ਉਹ ਤੋਂ ਨਹੀਂ ਡਰਦੇ, ਅਸੀਂ ਤੁਹਾਡੀ ਆਵਾਜ਼ ਪਹੁੰਚਾਵਾਂਗੇ।
ਬਾਈ ਜੀ, ਜਿਹਦਾ ਨਾ ਜਿਹਦਾ ਨਾ ਜਿਗਰਾ ਅੰਦਰ ਪਾੜਦਾ ਦੱਸੂ ਵੀਰੇ ਉਹੀ, ਜਿਹੜੇ ਕੁਰਸੀਆਂ ਲੈ ਕੇ ਬੈਠੇ ਆ, ਜਿਹੜੇ ਏਸੀ 'ਚ ਬੈਠੇ ਆ, ਉਹਨਾਂ ਨਾਲ ਕਿਸੇ ਨੂੰ ਕੁਛ ਨਹੀਂ ਦੱਸਣਾ।
ਹੂੰ ਕਿਉਂਕਿ ਵੀਰੇ ਸਾਡੇ ਨਾਲ ਪਤਾ ਅਕਸਰ ਕੀ ਹੁੰਦਾ, ਅਸੀਂ ਖੜਦੇ ਆ, ਬਾਅਦ ਚ ਜਿਹਦਾ ਨੁਕਸਾਨ ਹੋਇਆ ਹੁੰਦਾ, ਜਿਹਦੀ ਅਸੀਂ ਆਵਾਜ਼ ਬੁਲੰਦ ਕਰਦੇ ਆ, ਉਹ ਡਰ ਕੇ ਘਰੇ ਬਹਿ ਜਾਂਦਾ। ਅਸੀਂ ਤਾਂ ਗੱਲ ਕਹੀ ਆ।
ਨਹੀਂ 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 ਬਾਈ ਜੀ ਮੈਂ ਠੀਕ ਠੀਕ ਆ ਬਾਈ।
ਚਲੋ ਬਹੁਤ ਬਹੁਤ ਧੰਨਵਾਦ, ਗੱਲ ਕਰਦੇ ਆ ਤੁਹਾਡੇ ਨਾਲ ਵੀ।